ਮਾਧੋਪੁਰ ਦੇ ਉੱਤੇ ਕੀ ਦੇਖਣ ਨੂੰ ਮਿਲਿਆ, ਕੀ ਠੇਕੇਦਾਰ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ?
ਦੇਖੋ, ਮਾਨਨੀय ਸੁਪਰੀਮ ਕੋਰਟ ਦੇ ਆਦੇਸ਼ ਅਨੁਸਾਰ ਹਾਈਵੇ ਉੱਪਰ ਠੇਕੇ ਨਹੀਂ ਹੋਣੇ ਚਾਹੀਦੇ। ਜੇ ਕੋਈ ਸਬ ਬ੍ਰਾਂਡ ਨੂੰ ਛੱਡ ਦਈਏ, ਜੇ ਅੱਜ ਦਾ ਮਾਧੋਪੁਰ ਦੇਖਿਆ ਕਿ ਆਮਨੇ ਸਾਹਮਣੇ ਹਾਈਵੇ ਰੋਡ ਤੇ ਠੇਕੇ ਖੋਲ੍ਹੇ ਗਏ ਆ। ਔਰ ਬੜੀ ਇੱਕ ਸੋਚਣ ਵਾਲੀ ਗੱਲ ਹੈ ਕਿ ਜੇਕਰ ਇਹ ਠੇਕੇ ਸਾਨੂੰ ਲੱਭੇ, ਆਮ ਜਨਤਾ ਨੂੰ ਲੱਭ ਰਹੇ ਆ, ਕਿਆ ਪ੍ਰਸ਼ਾਸਨ ਨੂੰ ਇਸ ਬਾਰੇ ਨਹੀਂ ਪਤਾ, ਐਕਸਾਈਜ਼ ਵਿਭਾਗ ਨੂੰ ਇਸ ਬਾਰੇ ਨਹੀਂ ਪਤਾ? ਫਿਰ ਵੀ ਜੇ ਠੇਕੇ ਖੁੱਲ੍ਹੇ ਆ, ਕਿਤੇ ਨਾ ਕਿਤੇ ਐਕਸਾਈਜ਼ ਵਿਭਾਗ ਦੀ ਕਾਰਜਪ੍ਰਣਾਲੀ ਪ੍ਰਸ਼ਨ ਚਿੰਨ੍ਹ ਹੈ। ਔਰ ਇਹ ਠੇਕੇ ਖੁੱਲ੍ਹਣਾ ਕਿਤੇ ਨਾ ਕਿਤੇ ਮਾਨਨੀय ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਜਿਹੜੀ ਉਲੰਘਣਾ ਹੈਗੀ ਹੈ।
ਸਰ, ਦੇਖਣ ਨੂੰ ਮਿਲਦਾ ਹੈ ਡਿਪਟੀ ਕਮਿਸ਼ਨਰ ਦਾ ਵੀ ਰੈਸਟ ਹਾਊਸ ਇੱਥੇ ਹੈਗਾ, ਉਹਦਾ ਵੀ ਡੇਲੀ ਆਣਾ ਜਾਣਾ, ਕਿਆ ਧਿਆਨ ਨਹੀਂ ਪੈਂਦਾ ਹੋਏਗਾ ਉਹਦਾ?
ਦੇਖੋ, ਇਹ ਵੀ ਸੋਚਣ ਵਾਲੀ ਗੱਲ ਹੈ ਕਿ ਕਿਆ ਧਿਆਨ ਨਹੀਂ ਪੈਂਦਾ ਹੋਏਗਾ, ਤੇ ਜੇ ਧਿਆਨ ਪਿਆ ਹੈ, ਤੇ ਇਹ ਠੇਕੇ ਇੱਥੇ ਕਿਉਂ ਚੱਲ ਰਹੇ ਹੈ? ਇਹ ਸਾਫ਼ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਕੋਈ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਮਤਲਬ ਕਿ ਇੱਕ ਮਿਲੀ ਭਗਤ ਨਾਲ ਇਹ ਜਿਹੜੇ ਠੇਕੇ ਇੱਥੇ ਚੱਲ ਰਹੇ ਆ, ਜਿਹੜਾ ਕਿ ਮਾਨਨੀय ਸੁਪਰੀਮ ਕੋਰਟ ਨੇ ਕਿਹਾ ਹੈ ਕਿ ਠੇਕੇ ਇਸ ਤਰ੍ਹਾਂ ਨਹੀਂ ਹੋਣੇ ਚਾਹੀਦੇ, ਫਿਰ ਵੀ ਇਹ ਠੇਕੇ ਇੱਥੇ ਖੁੱਲ੍ਹੇ ਹੋਏ ਆ। ਇਹਦਾ ਕਿਤੇ ਨਾ ਕਿਤੇ ਸਿੱਧਾ ਅਸਰ ਜਾਂਦਾ ਆਮ ਪਬਲਿਕ ਉੱਪਰ ਕਿ ਜੇ ਇਹ ਠੇਕੇਦਾਰ, ਸ਼ਰਾਬ ਦੇ ਠੇਕੇਦਾਰ ਮਾਨਨੀय ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਉਲੰਘਣਾ ਕਰ ਰਹੇ ਨੇ, ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੋਣਾ ਇੱਕ ਚਿੰਤਾ ਦਾ ਵਿਸ਼ੇ ਹੈ। ਜਦ ਕਿ ਬਣਨਾ ਇਹ ਚਾਹੀਦਾ ਕਿ ਇਹ ਠੇਕੇ ਤੁਰੰਤ ਤੋਂ ਤੁਰੰਤ ਵਿਭਾਗ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਠੇਕਿਆਂ ਨੂੰ ਬੰਦ ਕਰਵਾਉਣਾ ਚਾਹੀਦਾ।
ਦੇਖਣ ਨੂੰ ਮਿਲਦਾ ਲਾਗੇ ਇੰਟਰਨੈਸ਼ਨਲ ਨਾਕਾ ਵੀ ਹੈਗਾ ਮਾਧੋਪੁਰ, ਪੁਲਿਸ ਦਾ ਵੀ ਇੱਥੇ ਆਉਣਾ ਜਾਣਾ, ਪੁਲਿਸ ਦੀ ਚੌਂਕੀ ਵੀ ਹੈਗੀ ਹੈ, ਲੇਕਿਨ ਪੁਲਿਸ ਕਿਉਂ ਨਹੀਂ ਧਿਆਨ ਦਿੰਦੀ?
ਦੇਖੋ, ਬਿਲਕੁਲ ਇਹ ਗੱਲ ਠੀਕ ਹੈ, ਥੋੜ੍ਹੀ ਉਸ ਤੋਂ ਕੁਝ ਮੀਟਰ ਜਾਓ ਤਾਂ ਅੱਗੇ ਪੁਲਿਸ ਚੌਂਕੀ, ਉਹ ਬੜੀ ਮੇਨ ਚੌਂਕੀ ਹੈ, ਕਿਉਂਕਿ ਇਹ ਜਿਹੜਾ ਆਪਣੇ ਮਾਧੋਪੁਰ ਹੈਗਾ, ਇਹ ਜੰਮੂ ਕਸ਼ਮੀਰ ਔਰ ਪੰਜਾਬ ਦੇ ਬਾਰਡਰ ਉੱਪਰ ਹੈਗਾ ਇਹ ਅੱਡਾ। ਔਰ ਇਹਦੇ ਉੱਪਰ ਇਸ ਤਰ੍ਹਾਂ ਹੋਣਾ, ਪੁਲਿਸ ਨੂੰ ਵੀ ਚਾਹੀਦਾ, ਪੁਲਿਸ ਇੱਥੇ ਕਈ ਵਾਰ ਆਂਦੀ ਹੋਏਗੀ, ਰਾਊਂਡ ਕਰਦੀ ਹੋਏਗੀ, ਉਹਨਾਂ ਵੀ ਇਸ ਪਾਸੇ ਸੋਚਣਾ ਚਾਹੀਦਾ ਕਿ ਕਿਆ ਇਹ ਠੇਕੇਦਾਰ ਕਿਤੇ ਕੋਰਟ ਦੀਆਂ ਧੱਜੀਆਂ ਤੇ ਨਹੀਂ ਉਡਾ ਰਹੇ, ਉਹਨਾਂ ਦੇ ਹੁਕਮਾਂ ਦੀ ਧੱਜੀਆਂ ਨਹੀਂ ਉਡਾ ਰਹੇ। ਜੇ ਉਡਾ ਰਹੇ ਆ, ਇਹਨਾਂ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਲਦ ਤੋਂ ਜਲਦ ਹਰਕਤ ਵਿੱਚ ਆ ਕੇ ਇਹਨਾਂ ਠੇਕੇ ਨੂੰ ਬੰਦ ਕਰਵਾਉਣਾ ਚਾਹੀਦਾ, ਤਾਂ ਕਿ ਮਾਨਨੀय ਸੁਪਰੀਮ ਕੋਰਟ ਦੇ ਜਿਹੜੇ ਆਦੇਸ਼ ਹੈਗੇ ਆ, ਉਹਨਾਂ ਦੀ ਪਾਲਣਾ ਕੀਤੀ ਜਾ ਸਕੇ ਔਰ ਜਿਹੜੇ ਉਹਨਾਂ ਦੀ ਆਪਣੇ ਆਦੇਸ਼ਾਂ ਦੀ ਉਲੰਘਣਾ ਕਰ ਰਹੇ ਆ, ਉਹਨਾਂ ਨੂੰ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਦੇਖਣ ਨੂੰ ਮਿਲਦਾ ਨੈਸ਼ਨਲ ਹਾਈਵੇ ਦੇ ਉੱਤੇ ਕਹਿੰਦੇ ਠੇਕੇ ਖੁੱਲ੍ਹ ਗਏ ਮਾਧੋਪੁਰ ਦੇ ਉੱਤੇ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਮੈਂ ਪਠਾਨਕੋਟ ਤੋਂ ਨਰੋਤਮ ਮਨਹਾਸ। ਮਾਧੋਪੁਰ ਇੱਕ ਜੰਮੂ ਕਸ਼ਮੀਰ ਤੇ ਪੰਜਾਬ ਦਾ ਬਾਰਡਰ ਹੈ। ਇੱਥੇ ਠੇਕੇ ਦਾ ਖੁੱਲ੍ਹਣਾ ਜਿਹੜਾ ਹੈ, ਉਹ ਸ਼ਰਾਬ ਮਾਫੀਏ ਦਾ ਇੱਕ ਬੜਾ, ਪੈਸੇ ਕਮਾਉਣ ਦਾ ਇੱਕ ਬੜਾ ਸਿੱਧਾ ਸਾਦਾ ਜ਼ਰੀਆ ਹੈਗਾ। ਇਸ ਕਰਕੇ ਉਹਨਾਂ ਨੇ ਇੱਥੇ ਹਾਈ ਕੋਰਟ ਦੁਆਰਾ ਬਣਾਈ ਗਏ ਨਿਯਮ ਕਿ ਹਾਈਵੇ ਤੇ ਜਿਹੜੇ ਆ ਠੇਕੇ ਨਹੀਂ ਹੋਣੇ ਚਾਹੀਦੇ, ਉਹਨਾਂ ਨਿਯਮਾਂ ਦੀ ਧੱਜੀਆਂ ਉਡਾਉਂਦੇ ਹੋਏ ਇੱਥੇ ਜਿਹੜਾ ਹੈ ਉਹ ਸ਼ਰਾਬ ਦਾ ਕਾਰੋਬਾਰ ਸ਼ੁਰੂ ਕੀਤਾ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਠੇਕਾ ਹੈ, ਇਹਨਾਂ ਨੂੰ ਜਲਦ ਤੋਂ ਜਲਦ ਜਾਂ ਤੇ ਬ੍ਰਾਂਚੇਸ ਨੂੰ ਬੰਦ ਕਰਾਇਆ ਜਾਏ ਜਾਂ ਸ਼ਿਫਟ ਕੀਤਾ ਜਾਏ।
ਸਰ, ਕਿਉਂ ਲੱਗਦਾ ਹੈ ਕਿ ਹਾਈ ਕੋਰਟ ਦੇ ਹੁਕਮ ਹੈਗੇ ਨੇ, ਸਰਕਾਰ ਦੇ ਹੁਕਮਾਂ ਤੋਂ ਵੱਧ ਹੁੰਦੇ ਆ, ਲੇਕਿਨ ਫਿਰ ਵੀ ਧੱਜੀਆਂ ਉਡਾਉਂਦੇ, ਕਿਉਂ ਉਡਾਉਂਦੇ ਆ?
ਬੜੇ ਅਫਸੋਸ ਦੀ ਗੱਲ ਹੈ, ਸਾਡੀ ਨਿਆਂਪਾਲਿਕਾ, ਚਾਹੇ ਉਹ ਲੋਅਰ ਕੋਰਟ ਹੋਵੇ, ਚਾਹੇ ਹਾਈ ਕੋਰਟ ਹੋਵੇ, ਚਾਹੇ ਸੁਪਰੀਮ ਕੋਰਟ ਹੋਵੇ, ਉਹਨਾਂ ਨੇ ਕਾਨੂੰਨ ਬਣਾਤਾ, ਉਹਦਾ ਜਿਹੜਾ ਪਾਲਣਾ ਕਰਵਾਉਣਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ, ਅਗਰ ਹਾਈ ਕੋਰਟ ਦੇ ਆਦੇਸ਼ ਆਏ ਆ ਕਿ ਹਾਈਵੇ ਤੇ ਠੇਕੇ ਜਿਹੜੇ ਆ ਨਹੀਂ ਹੋਣੇ ਚਾਹੀਦੇ, ਕਾਰਨ ਹੈ ਇਹਦੇ ਨਾਲ ਜਿਹੜਾ ਹੈ ਲੋਕਾਂ ਦੀਆਂ ਬਹੁਤ ਮੌਤਾਂ ਹੋ ਚੁੱਕੀਆਂ ਨੇ। ਲੋਕੀ ਗੱਡੀਆਂ 'ਚੋਂ ਉਤਰਦੇ, ਇੱਕਦਮ ਦੌੜ ਕੇ ਠੇਕੇ ਵੱਲ ਜਾਂਦੇ ਆ, ਐਕਸੀਡੈਂਟ ਦਾ ਕਾਰਨ ਬਣਦਾ ਹੈ ਔਰ ਕਈ ਵਾਰ ਮੌਤਾਂ ਹੋਈਆਂ ਨੇ, ਲੇਕਿਨ ਉਹਦੀਆਂ ਬਿਲਕੁਲ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਔਰ ਸਰਕਾਰ ਨੂੰ ਜਿਹੜਾ ਰੈਵਨਿਊ ਦਾ ਚੂਨਾ ਲਗਾਇਆ ਜਾ ਰਿਹਾ ਹੈ।
ਸਰ, ਦੇਖਣ ਨੂੰ ਮਿਲਦਾ ਪੁਲਿਸ ਦਾ ਵੀ ਡੇਲੀ ਇੱਥੇ ਅਪ ਡਾਊਨ ਹੈਗਾ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ ਅੰਦਰ?
ਇਸ ਤਰ੍ਹਾਂ ਲੱਗਦਾ ਹੈ ਕਿ ਜਾਂ ਤੇ ਪੁਲਿਸ ਨੂੰ ਵੀ ਕੋਈ ਨਾ ਕੋਈ ਸਹੂਲਤ ਹੈ ਇਸ ਨਾਲ ਠੇਕਿਆਂ ਦੇ ਇੱਥੇ ਖੁੱਲਣ ਨਾਲ। ਅਗਰ ਇੱਥੇ ਨਾਕਾ ਲਗਾਇਆ ਗਿਆ, ਉਹ ਲਗਾਇਆ ਹੈ ਗਲਤ ਕੰਮ ਨੂੰ ਰੋਕਣ ਵਾਸਤੇ। ਔਰ ਦੇਖਣ ਚ ਆਉਂਦਾ ਹੈ ਸ਼ਾਮ ਨੂੰ ਇੱਥੇ ਜ਼ਿਆਦਾਤਰ ਜੰਮੂ ਕਸ਼ਮੀਰ ਦੇ ਲੋਕੀ, ਕਿਉਂਕਿ ਉੱਥੇ ਦਾਰੂ ਮਹਿੰਗੀ ਹੈ, ਲੋਕੀ ਮਾਧੋਪੁਰ ਤੋਂ ਲਿਜਾ ਕੇ ਉਹਨਾਂ ਨੇ ਵੀ ਅੱਗੇ ਕਾਰੋਬਾਰ ਚਲਾਏ ਦੇ ਆ। ਔਰ ਇਹ ਜਿਹੜੇ ਸ਼ਰਾਬ ਮਾਫੀਆ, ਇਹ ਆਪਣੀ ਵੱਧ ਕਮਾਈ ਨੂੰ ਵਧਾਉਣ ਵਾਸਤੇ ਉਹਨਾਂ ਨਿਯਮਾਂ ਨੂੰ ਜਿਹੜਾ ਹੈ ਬਿਲਕੁਲ ਤਾਕ ਤੇ ਰੱਖਿਆ ਗਿਆ।
ਸਰ, ਦੇਖਣ ਨੂੰ ਮਿਲਦਾ ਐਕਸਾਈਜ਼ department ਕੋਈ ਵੀ ਛੋਟੀ ਸ਼ਰਾਬ ਵੇਚਦਾ ਜਾਂ ਕਿਸੇ ਮਹੱਲੇ ਸ਼ਰਾਬ ਵੇਚਦਾ, ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਆਪਣੀ ਗਲਤੀ ਨੂੰ ਕਿਉਂ ਸੁਧਾਰਦਾ?